ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਤਾਂ ਮੇਰਾ ਨੰਬਰ ਹੈ ਜੀ 98783 93488 ਹੈ ਜੀ। ਮੇਰੇ ਨਾਲ ਕਨੈਕਟ ਕਰ ਸਕਦੇ, ਵੀਡੀਓ ਨੂੰ ਤਾਂ ਵੀ ਕਨੈਕਟ ਕਰ ਸਕਦੇ ਹੋ ਜੀ। ਅੱਜ ਦੀ ਵੀਡੀਓ ਦੋ ਨਾਗ ਆ, ਦੋਨੇ ਤੋਕੜ ਗੱਭਣ, ਚੈੱਕ ਪਾਸ ਵਹਿੜਾਂ ਵਾ। ਬਾਕੀ ਜਾਣਕਾਰੀ ਬਾਈ ਤੋਂ ਲੈ ਲੈਂਦੇ ਆਗੇ, ਜਿਹਦੇ ਜਿਹੜਾ ਨਾਗ ਪਸੰਦ ਆਵੇ ਅੱਜ ਦੋ ਟਾਈਮ ਭਲਾ, ਤਿੰਨ ਟਾਈਮ ਭਲਾ, ਚਾਰ ਟਾਈਮ ਚੋ ਕੇ ਤੁਸੀਂ ਲਿਜਾ ਸਕਦੇ ਹੋ ਜੀ। ਸ਼ਾਮ ਜੀ ਦਾ ਵੇਲਾ ਹੋਇਆ ਪਿਆ ਵਾ, ਤਰੀਕ 15 ਅੱਜ ਤੀਜਾ ਮਹੀਨਾ 2025 ਹੈ ਜੀ। ਦਿਨ ਹੈਗਾ ਅੱਜ ਸ਼ੁੱਕਰਵਾਰ, ਸ਼ਨੀਵਾਰ, ਤੇ ਕੱਲ੍ਹ ਨੂੰ ਇਹ ਐਤਵਾਰ ਨੂੰ ਵੀਡੀਓ ਇਹ ਅਪਲੋਡ ਹੋਣੀ ਹੈ ਜੀ।
ਕੱਲ ਨੂੰ।
ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ ਇਹਨਾਂ ਦੋਵਾਂ ਵਹਿੜਾਂ ਬਾਰੇ, ਤੋਕੜਾ ਗੱਭਣਾਂ ਬਾਰੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦੇ ਬਾਈ।
ਨਾਮ ਜੀ ਕਾਕਾ, ਪਿੰਡ ਲੰਗਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਬਾਈ, ਤੋਕੜਾ ਗੱਭਣਾਂ ਦੋਨੇ ਬਾਈ?
ਹਾਂਜੀ।
ਹਾਂਜੀ ਬਾਈ, ਇੱਕ ਮਸ਼ਹੂਰ ਜਰਸੀ ਕ੍ਰਾਸ ਬਾਰੇ, ਇਹਦੇ ਬਾਰੇ ਜੀ।
ਇਹਦੇ ਦਿਨ ਐਤਵਾਰ 16 ਤਰੀਕ, ਕੱਲ੍ਹ ਨੂੰ ਲੱਗ ਜਾਣਾ ਇਹਨੂੰ।
ਹਾਂਜੀ, ਕੱਲ੍ਹ ਨੂੰ ਜੀ।
ਹਾਂਜੀ।
ਠੀਕ ਆ ਜੀ। ਦੁੱਧ
7 ਲੀਟਰ ਦੁੱਧ ਦਾ, ਮੱਝ ਵਰਗਾ, ਕੜੀ ਵਰਗਾ, ਚਿੱਟਾ।
ਠੀਕ ਆ। ਠੀਕ ਆ ਜੀ।
ਇਹਦਾ ਮੁੱਲ ਹੈਗਾ ਬਈ 38,000 ਰੁਪਇਆ।
ਅੱਛਾ, ਵਿੱਚੋਂ ਕੀ ਮਾਣ ਤਾਣ ਠੀਕ ਆ।
ਹੋ ਜੂਗਾ।
ਤੋਰ ਕੇ ਨਹੀਂ ਵਿਖਾਉਂਦੇ ਜੀ ਆਪਾਂ, ਲੂਲੀ ਲੰਗੜੀ ਜ਼ਿੰਮੇਵਾਰੀ ਆ।
ਤੋਰ ਕੇ ਜ਼ਿੰਮੇਵਾਰੀ ਫੁੱਲ ਹੈ। ਹਾਂ, ਕੋਈ ਨੁਕਸ ਥਣ 'ਚ ਕੋਈ ਲੱਤ ਹੋਵੇ, ਫੁੱਲ ਜ਼ਿੰਮੇਵਾਰੀ।
ਠੀਕ ਆ ਬਾਈ, ਠੀਕ ਆ ਜੀ। ਠੀਕ ਆ। ਲਓ ਜੀ ਦੋਸਤੋ, ਕੱਦ ਕਾਠ ਚੰਗਾ ਵਾ, ਜਰਸੀ ਕ੍ਰਾਸ ਪੈਂਦੀ ਹੈਗੀ, ਸੋਹਣਾ ਥਣ ਹਵਾਨਾ ਵਿੱਚ, ਹੱਥੀਂ ਚਵਾਈ ਵਾਲਾ, ਮੁੱਠੀ ਵਾਲਾ, ਬਹੁਤ ਚੰਗਾ ਥਣ ਆ, ਮੋਟਾ ਵਜਨ ਬਹੁਤ ਆ, ਜਰਸੀਆਂ 'ਚ ਪੈਂਦੀ ਹੈਗੀ, ਫਿਟਿੰਗ ਵਾਲਾ ਹਵਾਨਾ ਬਹੁਤ ਸੋਹਣਾ। ਦੁੱਧ 7 ਕਿਲੋ ਕੰਡੇ ਵਾਲਾ ਵਾ। ਕੱਲ੍ਹ ਨੂੰ 16 ਤਰੀਕ ਨੂੰ ਇਹਨੂੰ ਪੰਜਵਾਂ ਮਹੀਨਾ ਸਟਾਰਟ ਹੋ ਜਾਣਾ, ਚਾਰ ਪੂਰੇ ਹੋ ਜਾਣੇ ਹੈਗੇ। ਗਰਮੀ ਗਰਮੀ ਦੁੱਧ ਨਜ਼ਾਰੇ ਦੂਗੀ, 2 ਮਹੀਨੇ ਸਾਂਭ ਕੇ ਗਾਂ ਵੀ ਚੰਗੇ ਪੈਸੇ ਫੜਾ ਜੂਗੀ। ਫੁੱਲ ਵੱਡੀ ਆ, ਕੋਈ ਛੋਟੀ ਜਿਹੀ ਨਹੀਂ ਗੀ। ਥਣ ਦੂਜੇ ਪਾਸੇ ਦਿਖਾਣੇ ਤੁਹਾਨੂੰ, ਫੇਸ ਕੁਆਲਿਟੀ ਚੰਗੀ ਆ, ਕ੍ਰਾਸ ਆਂਗਾ ਦੁੱਧ ਚਿੱਟਾ ਮੱਝਾਂ ਵਰਗਾ, ਗਰਮੀ ਗਰਮੀ ਦੁੱਧ ਨਜ਼ਾਰੇ ਦੂਗਾ, ਸੂਕੇ ਵੀ ਚੰਗਾ ਦੁੱਧ ਦੇ ਜੂਗੀ ਇਹ। 2 ਨੰਬਰ ਤੇ ਬਾਈ।
2 ਨੰਬਰ ਤੇ 7 ਲੀਟਰ ਦੁੱਧ ਹੈ ਤੇ 4 ਮਹੀਨੇ ਗੱਭਣਾ।
ਠੀਕ ਆ ਜੀ। ਇਹ ਵੀ ਚਾਰਾਂ ਦੀ ਗੱਭਣਾ, ਚੈੱਕ ਪਾਸ।
ਚਾਰਾਂ ਦੇ ਚੈੱਕ ਪਾਸ ਆਪਦਾ ਡਾਕਟਰ ਲਿਆਉਣ ਜਾਂ ਮੇਰੇ ਪਿੰਡ ਦਾ ਲੈ ਲਾ, ਜ਼ਿੰਮੇਵਾਰੀ ਫੁੱਲ ਹੈ।
ਠੀਕ ਆ ਜੀ। ਠੀਕ ਆ ਜੀ।
ਇਹਦਾ ਦੇ ਦਾਂਗੇ 36,000 ਚ ਮਾਨਤਾਨ ਕਰ ਦਾਂਗੇ।
ਠੀਕ ਆ ਜੀ। ਲਓ ਜੀ ਦੋਸਤੋ, 36,000 ਚ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ।
ਬਹੁਤ ਵੱਡੀ ਵੈੜ ਹੈ।
ਫੁੱਲ ਵੱਡੀ ਵਹਿੜ ਆ, ਕੋਈ ਛੋਟੀ ਜਿਹੀ ਨਹੀਂ, ਸੋਹਣਾ ਥਣ ਹਵਾਨਾ ਵਾ, ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। 36,000 ਚੋਂ ਕੋਈ ਮਾਨਤਾਨ ਜ਼ਰੂਰ ਹੋ ਜਾਊਗਾ। ਜਿਹਦੇ ਪਸੰਦ ਆਵੇ ਬਾਈ ਨਾਲ ਗੱਲਬਾਤ ਕਰ ਲਿਓ ਵੀ। ਗਰਮੀ ਵਾਲਾ ਤੋਹਫਾ ਹੀ ਆ, ਦੋਨੇ ਗਰਮੀ ਵਾਲੇ ਤੋਹਫੇ ਹੀ ਆਗੇ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰੋ। 7 ਕਿੱਲੋ ਆ, 4 ਮਹੀਨੇ ਦੀ ਗੱਭਣ, ਚੈੱਕ ਪਾਸ ਆ ਗਈ। ਤੁਸੀਂ ਆਪਦੀ ਜ਼ਰੂਰ ਕਰਾ ਕੇ ਲਿਜਾਇਓ ਜਿਹੜਾ ਨਗ ਤੁਹਾਡੇ ਪਸੰਦ ਆਵੇ। ਬਾਈ ਨਾਲ ਗੱਲ ਕਰਨ, ਇਹ ਵੀ ਜਰਸੀ ਆ, ਉਹ ਵੀ ਜਰਸੀ ਆ, ਦੋਨੇ ਜਰਸੀਆਂ ਬਾਈ ਕੋਲ ਗਰਮੀਆਂ ਦੇ ਤੋਹਫੇ ਆ ਗਏ। ਦੋ 7-7 ਕਿਲੋ ਦੋਵਾਂ ਥੱਲੇ, ਦੋਨੇ 4-4 ਮਹੀਨੇ ਦੇ ਗੱਭਣਾਂ, ਚੈੱਕ ਪਾਸ ਆ ਗਈਆਂ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। 3 ਨੰਬਰ ਦੱਸ ਦੇ ਬਾਈ, 3 ਨੰਬਰ ਬਾਰੇ।
ਤਿੰਨ ਨੰਬਰ ਬਾਰੇ ਵੀਰੇ ਮਤਲਬ 8 ਲੀਟਰ ਦੁੱਧ ਹੈ।
ਠੀਕ ਆ ਜੀ।
ਜਿਹੜੇ ਬੰਦੇ ਨੇ ਚੋ ਕੇ ਲੈਣੀ, ਉਹ ਬੰਦਾ ਮੈਨੂੰ ਫੋਨ ਲਾਵੇ, ਦੂਜੇ ਨੂੰ ਲਾਵੇ।
ਠੀਕ ਆ ਬਾਈ।
ਤਿੰਨ ਡੰਗ ਚੋ ਕੇ ਜਾਵੇ, ਹਨਾ।
ਠੀਕ ਆ ਜੀ। ਮਗਰ।
ਮਗਰ ਬਾਈ ਇਹਦੇ ਦੂਜਾ ਆਪਣਾ ਵੱਛਾ ਆਵੇ।
ਠੀਕ ਆ ਜੀ।
ਚਵਾਈ ਚ ਪੋਲੀ ਪੂਰੀ ਹੈ।
ਠੀਕ ਆ ਜੀ।
ਨੰਬਰ 1 ਹੈ।
ਠੀਕ ਆ।
ਤੇ ਆ ਲੈ ਇੱਕ ਮਿੰਟ, ਥੋੜਾ ਦਿਨ ਛਪੇ ਵਾ।
ਹਾਂ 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 ਹਾਂ।
ਮੈਂ ਤੈਨੂੰ ਘਰੋਂ ਲੈ ਕੇ ਆਇਆ, ਮੈਂ ਕਿਹਾ ਚੱਲ ਵੀ ਇਹਦੀ ਪਾ ਦੇ, ਮੁੜ ਕੇ ਕੱਲ ਨੂੰ ਪ੍ਰੋਗਰਾਮ ਤੇ ਜਾਣਾ ਚੰਦੀ।
ਠੀਕ ਆ, ਠੀਕ ਆ। ਦੋਸਤੋ, ਕੱਦ ਕਾਠ ਚੰਗਾ, ਵਜਨ ਵਜਨ ਬਹੁਤਾ। ਮਗਰ ਆ ਬੱਚਾ ਬਾਈ ਨੇ ਹੁਣ ਥੱਲੇ ਛੱਡਿਆ ਸੀਗਾ, ਹੁਣ ਹੀ ਤੁਹਾਡੇ ਸਾਹਮਣੇ ਬੰਨਿਆ ਬਾਈ ਨੇ ਇਧਰ ਪਾਸੇ ਕਰਕੇ।
ਆ ਲੈ ਬਾੜੀ। ਹਾਂ
8 ਕਿਲੋ ਦੁੱਧ ਕੰਡੇ ਵਾਲਾ, ਜਿਹੜੇ ਦੋ ਟਾਈਮ ਚੋਕ, ਜਿਹੜਾ ਆਪਣੇ ਚੋਕ ਉਹੀ ਫੋਨ ਲਾਏ ਬਾਈਆਂ ਦਾ।
ਬਾਈ ਨਾ ਉਹਨੂੰ ਉਹੀ ਬੰਦਾ ਫੋਨ ਲਾਵੇ, ਤਿੰਨ ਟਾਈਮ ਚੋਣੀ ਹੈ।
ਹਾਂ, ਦੇਣੀ ਕਿੰਨੀ ਭਰਾ? ਜਾਇਜ਼ ਜਿਹਾ ਮੁੱਲ ਫਿਰ ਆਫਰ ਹੀ ਕਰਦੇ।
ਆਫਰ ਹੀ ਹੈ ਯਾਰ ਬਾਈ ਇਹ 24,000 ਦੀ।
ਕਿੰਨੇ ਦੀ? ਠੀਕ ਆ, ਵਿੱਚੋਂ ਕੋਈ ਛੋਟ ਛਾਪਾ ਕਰ ਦੇਗਾ?
ਹਾਂ, ਛੋਟ ਛੱਪਾ 500 ਰੁਪਈਆ।
ਠੀਕ ਆ। ਲਓ 23.5 ਆ ਦੋਸਤੋ, ਰਹਿ ਜਾਣੀ ਹੈਗੀ।
ਹਾਂ ਹਾਂ,
3 ਨੰਬਰ ਤੇ ਆਹ ਵੈੜ, ਲੇਵਾ ਲੋ ਚੈੱਕ ਕਰ ਲਓ ਤੁਸੀਂ।
ਦਿਖਾਈ ਬਾਈ ਨੇੜੇ। ਹਾਂ, ਮੋਟਾ ਥਾਣਾ, ਬੰਦਾ ਬਜੇ ਬੁੜੀ ਬਜੇ।
ਠੀਕ ਆ। ਮੋਟਾ ਤਾਂ ਪੂਰਾ ਚੰਗਾ ਬੰਦਾ ਬਾਈ, ਸਾਡੇ ਬੁੜੀ ਵਜੇ ਭਲਾ।
ਔਰ ਹਾਂ,
ਇਹ ਤੁਹਾਨੂੰ ਧਾਰਾ ਮਾਰਾ ਕੱਪੜਾ, ਤੁਹਾਨੂੰ ਧਾਰਾ ਤਾਂ ਨਹੀਂ ਮਾਰ ਕੇ ਦਿਖਾਈਆਂ। ਥੋੜਾ ਕੱਪੜਾ ਉਹਨੂੰ ਦੁੱਧ ਨੂੰ ਥੱਲੇ 7-7 ਕਿਲੋ ਆ।
ਮਿਲਦੀ ਬੱਚੇ ਤੇ ਆ।
ਠੀਕ ਆ।
ਹਾਂ, ਦੁੱਧ ਵਾਜੂਗੀ, ਉਹ ਜਿਹੇ ਘਰੋਂ ਆਈ ਹੈ।
ਠੀਕ ਆ ਜੀ।
ਹਾਂਜੀ,
ਦੋਸਤੋ, ਮਿਲਦੀ ਬੱਚੇ ਦੇ ਦੁੱਧ ਛੱਡ ਕੇ, ਬੱਚਾ ਛੱਡ ਕੇ ਮਰਜ਼ੀ ਚੋਲੋ ਤੁਸੀਂ। ਤੇ ਬਾਈ 14 ਮਿੰਟ ਚ ਕਰਾਂ ਦੀ ਹੁਣ।
ਡੱਬੀ ਕੋ ਰੱਖਾਈ ਦੇ ਵੀ ਪਰ ਹੋਰ ਚਵਾਈ ਵਾ, ਚਵਾਈ ਲੈ ਕਰਦੇ।
ਹਾਂ, ਹੱਥ ਹੱਥ ਖਿੱਚਦੇ ਕਰਾਂ ਦੀ। ਹਾਂ, ਆ ਦੇਖ ਲਓ ਬਾਈ, ਆ ਚਵਾਈ ਵੀਰੇ ਗੰਨੇ ਵਰਗੀ ਚਵਾਈ ਆ ਮੋਟੀ।
ਹਾਂ, ਆ ਵੇਖੋ ਜੀ, ਲਾਈਵ ਕਰਦੇ ਬਾਈ ਯਾਰ।
ਖੜਕਾ ਤੁਹਾਨੂੰ ਸੁਣਦੇ ਨਾ ਬਾੜੀ ਧਾਰਾ ਵੱਜਦੀਆਂ ਦਾ।
ਇਹ ਮਨਪ੍ਰੀਤ ਆ, ਇਹ ਮਤਲਬ ਕਿ ਨਿਧਾਨ ਵਾਲੇ ਦਾ ਪਹਿਲਾਂ ਕੌਡੀ ਖੇਡਦਾ ਸੀ ਤੇ ਕੌਡੀ ਨੂੰ ਛੱਡ ਕੇ ਹੁਣ ਇਹ ਪਸ਼ੂਆਂ ਵਾਲੇ ਬਾਰ ਵਾਜ ਕੇ ਕਹਿੰਦਾ ਬਾਈ ਮੈਂ ਤੇਰੇ ਕੋਲ ਸਾਲ 6 ਮਹੀਨੇ ਰਹਿਣਾ ਹੈ, ਮੈਨੂੰ ਕੰਮ ਸਿਖਾ ਦੇ।
ਠੀਕ ਆ। ਠੀਕ ਆ। ਪਸ਼ੂਆਂ ਦੇ ਵਪਾਰ ਚ ਵੜ ਗਿਆ। ਠੀਕ ਆ, ਕੰਮ ਸਿਖਾਉਣਾ ਇਹਨੂੰ। ਠੀਕ ਆ, ਠੀਕ ਆ।
ਕੰਮ ਸਿੱਖਿਆ ਵਾ ਵਧੀਆ, ਕੰਮ ਦੀ ਜਾਣਕਾਰੀ ਫੁੱਲ ਹੈ।
ਦੋਸਤੋ, ਲੱਤ ਨਹੀਂ ਛੱਡਨੀ ਕੋਈ, ਟੌਰ ਨਾ ਖੜੀ ਬਾਈ ਚੋਈ ਜਾਂਦਾ ਵਾ।
ਹਾਂ,
ਇਹ ਤੁਹਾਨੂੰ ਤਾਂ ਚੋ ਕੇ ਵਿਖਾਈ ਹੈਗੀ ਕਿਉਂਕਿ ਇੱਕ ਤਾਂ ਕ੍ਰਾਸ ਅੰਗ ਆ, ਇੱਕ ਤੁਸੀਂ ਵੇਖ ਸਕਦੇ ਹੋ, ਅਗਲਾ ਕਹਿੰਦਾ ਖਣੀ ਵੀ ਐਵੇਂ ਹੀ ਕਹਿ ਦਿੰਦੇ ਹੈਗੇ।
ਐਵੇਂ ਕਹਿੰਦੇ ਆ ਬੱਚੇ ਨੂੰ ਵੇਖੋ ਜੀ,
ਹਾਂ, ਆ ਬੱਚਾ ਫਿਰ ਚੱਟੀ ਜਾਂਦੀ ਖੜੀ ਮੂਹਰੇ ਬੱਚੇ ਨੂੰ ਵੀ।
ਅਸੀਂ ਉਹਨੇ ਬੱਚਾ ਲਾਉਣ ਵਾਲੇ ਬੱਚੇ ਲਾਉਂਦੇ, ਉਹਦੇ ਬੱਚੇ ਮਰ ਜਾਣਾ।
ਠੀਕ ਆ ਜੀ।
ਜਿਹੜਾ ਗਲਤ ਕੰਮ ਕਰਦੇ ਹੱਥ ਵੱਢੇ ਜਾਣਾ।
ਠੀਕ ਆ ਜੀ।
ਤੁਹਾਡੇ ਕੋਲੇ ਪੈਸੇ ਜ਼ਿਆਦਾ ਨਹੀਂ, ਸਾਡੇ ਕੋਲੇ ਕੋਈ ਥੋੜੇ ਨਹੀਂ, ਇੱਕੋ ਜਿਹੀ ਹੈ।
ਠੀਕ ਆ।
ਮਤਲਬ ਕਿ ਦਿਹਾੜੀ ਕਰਨੀ ਬਹੁਤ ਔਖੀ ਹੈ ਸੱਦਰ ਦੇ ਵਿੱਚ, ਚੱਕ ਕੇ ਸਰੀਰ ਦੇ ਮੂਹਰੇ ਬੋਲਣਾ ਬਹੁਤ ਔਖਾ ਹੈ।
ਠੀਕ ਆ ਜੀ। ਠੀਕ ਆ। ਠੀਕ ਆ ਜੀ।
ਸੋਨੀ ਇਹੀ ਵਾਰ-ਵਾਰ ਤੇਰੀ ਬੇਨਤੀ ਹੈ, ਤੂੰ ਕੱਲ੍ਹ ਆਪਦੇ ਕਿਉਂ ਨਹੀਂ ਲੈਂਦਾ?
ਹਾਂ, ਵਿੱਚੋਂ ਕੇ ਲੈ ਜਾਓ।
ਤੂੰ ਕਿਹੜਾ ਪਸ਼ੂ ਰੱਖਦਾ, ਤੇਰੇ ਘਰ ਦੇ ਰੱਖੇ ਹੋਏ ਸਾਡੇ ਪਸ਼ੂ ਹੁੰਦੇ ਆ।
ਹਾਂ, ਹਾਂਜੀ ਹਾਂਜੀ,
ਤੇਰੀ ਬੇਨਤੀ ਵਾਰ-ਵਾਰ ਇਹੀ ਹੁੰਦੀ ਬਈ ਪਸ਼ੂ ਟਣਕਾ ਕੇ ਲਾਓ।
ਸਹੀ ਗੱਲ ਆ ਬਈ, ਪੈਸੇ। ਹਾਂ
ਜਦੋਂ ਬਈ ਜਦੋਂ ਮੈਂ ਮਤਲਬ ਕਿ ਜਦੋਂ ਕਾਕਾ ਕਹਿੰਦਾ ਤਿੰਨ ਡੰਗ ਚੋ, ਤੁਸੀਂ ਕਾਹਤੋਂ ਨਹੀਂ ਆਉਂਦੇ?
ਹਾਂ, ਬਈ ਚੋਲੋ ਦੋ ਟਾਈਮ। ਸਹੀ ਗੱਲ ਆ।
ਤੁਹਾਨੂੰ 23 ਜਾਂ 23,500 ਦਾ ਮੁਫਤ ਹੋਦਾ ਹੀ ਜਾਂਦੇ ਨੇ, ਮੈਨੂੰ ਭੇਜ ਦਿਓ।
ਇੱਕ
ਜਿੰਨੀਆਂ ਤੁਹਾਡੇ ਕੋਲੇ 50, 40, 70 ਮੈਨੂੰ ਭੇਜ ਦਿਓ, ਮੈਂ ਲੈ ਕੇ ਆਪੇ ਵੇਚੂਗਾ ਹਜ਼ਾਰ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਆਹੋ, ਠੀਕ ਹੈ ਜੀ।
ਇਹ ਲੋਕ ਨਾ ਬਈ ਗੱਲ ਮੰਨਦੇ, ਮੰਨਣੀ ਚਾਹੀਦੀ ਵੀ ਕਾਕੇ ਨੂੰ ਕੋਈ 20 ਸਾਲ ਹੋ ਗਏ ਵੀਡੀਓ ਪਾਉਂਦੇ ਨੂੰ, ਕੋਈ ਨਿੱਕੀ ਮੋਟੀ ਗੱਲ ਤਾਂ ਹੈ ਨਹੀਂ।
ਹੂੰ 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 ਹੂੰ
ਇਹਨੇ ਲੱਲੀ ਫੰਡੀ ਉੱਠ ਕੇ ਵੀਡੀਓ ਪਾਉਣ ਲੱਗੀ, ਮਾਰ ਕੇ ਝੂਠ ਪੜਾ ਲੋਕਾਂ ਨੂੰ ਠੱਗ ਕੇ ਦਿਓਗੇ।
ਹੂੰ
ਉਹ ਕੰਮ ਨਹੀਂ, ਸਦਾ ਹੀ ਚੱਲੂਗੀ ਵੀਡੀਓ ਮੇਰੀ ਵੀਡੀਓ ਜਿੰਨੇ ਤੱਕ ਜਿੰਦ ਜਾਣਾ।
ਹੂੰ ਹੂੰ। ਠੀਕ ਹੈ, ਠੀਕ ਹੈ। ਠੀਕ ਹੈ ਜੀ।
ਸੱਚ ਤੇ ਖਾਣਾ, ਸੱਚ ਬੋਲਾਂਗੇ, ਜਦੋਂ ਆ ਕੇ ਮਰਜ਼ੀ ਪੁੱਛ ਲਿਓ ਮੈਨੂੰ।
ਠੀਕ ਹੈ ਜੀ।
ਜੇ ਕਿਲੋ ਕਿਲੋ ਕਵਾਂਗੇ, ਜੇ 10 ਕਿਲੋ ਹੋਇਆ ਅਸੀਂ 8 ਕਿਲੋ ਕਵਾਂਗੇ, ਅਗਲੇ ਕਿਲੋ 10 ਕਿਲੋ ਕੱਢੂਗੀ।
10 ਕੁ। ਠੀਕ ਹੈ ਜੀ। ਠੀਕ ਆ।
ਸੱਚ ਬੋਲਣਾ।
ਲੈ ਦੋਸਤੋ, ਬਾਈ ਆ ਤੁਹਾਨੂੰ ਚਾਰਾਂ ਤੁਹਾਨੂੰ ਧਾਰਾ ਮਾਰ ਕੇ ਦਿਖਾ ਦਾਂਗਾ ਤੁਹਾਨੂੰ ਬਾਈ ਨੇ।
ਧਾਰਾਂ ਦਾ ਦੁਹਾ।
ਅੱਧਾ ਤਾਂ ਬਾਅਦ ਚੋਈ ਜਾਂਦਾ ਬਾਈ ਆਵੇ ਤੇ ਵੇਖ ਸਕਦੇ ਹੋ, ਠੰਡੀ ਸੀਲ ਆ ਗਈ, ਪੂਰਾ ਵੀ ਨਹੀਂ ਪੈਰ ਪੱਟਿਆ ਇਹਨੇ।
ਹਾਂ,
ਹਾਂ, ਚੋਦੇ ਕਰਨ ਦੀ ਹਿੰਮਤ ਨਾਲ। ਆ ਬੱਚਾ ਮੂਹਰੇ ਖੜਾ ਵਾ, ਕੋਈ ਭੂੜਾ ਧੂੜਾ ਨਹੀਂ ਪਾਇਆ ਮੂਹਰੇ, ਕੋਹ ਨਹੀਂ, ਟੌਰ ਨਾਲ ਖੜੀ ਆ। ਬੱਚਾ ਥੱਲੇ ਛੱਡਿਆ ਸੀਗਾ, ਬੱਚਾ ਤਾਂ ਛੱਡ ਕੇ ਮਿਲਦੀ ਹੈਗੀ ਇਹ। ਤੁਹਾਨੂੰ ਚੋਣ ਦਾ ਮਕਸਦ ਇਹ ਆ ਵੀ ਤੁਸੀਂ ਹੁਣ ਜਿੰਨੀ ਹੁਣ ਚੋਲਿਆ ਤੋਂ ਸੁਬਾਹ ਦੀ ਤੋਂ ਚੋਲਿਆ ਦਾ ਇੱਕ ਟਾਈਮ ਖਾਲੀ ਤੋਂ ਸਾਹਮਣੇ ਨੂੰ ਕਰ ਹੀ ਦੇਣੀ ਇਹਨੇ।
ਬੱਚੇ ਤੇ ਮਿਲਦੀ ਬਾਈ। ਜਮਾਂ ਸਹੀ ਹੋ ਗਈ ਹੈ।
ਹਾਂ, ਸੁਬਾਹ ਚੋਲਿਓ, ਸ਼ਾਮ ਨੂੰ ਚੋਲਿਓ।
105 ਜਮਾ ਓਕੇ ਹੁਣ।
ਠੀਕ ਆ ਬਾਈ। ਲਓ ਜੀ ਦੋਸਤੋ, ਜਮਾ ਓਕੇ ਆ ਵੈੜ। ਆ ਦੇਖ ਲਓ ਬਾਈ ਦਾ 14 ਬਾਲਟੀ ਵੀ 10 ਕਿਲੋ ਰੱਖ ਅੰਦਰ ਰੱਖ ਕੇ ਬੈਠ, ਨਿੱਕੇ ਵਪਾਰੀਆਂ ਨਿੱਕੀ ਜੀ ਬਾਲਟੀ ਨਹੀਂ ਗੀ, 10 ਕਿਲੋ ਦੀ ਬਾਲਟੀ ਰੱਖੀ ਬੈਠਾ ਵਾ ਇਹ ਵੀ ਮਨਪ੍ਰੀਤ ਸਿੰਘ।
ਕਰਦਾ ਨਹੀਂ ਪਤਾ। ਆਪ ਨਾਲ ਫੜੀ।
ਹਾਂ,
ਉਹ ਸੱਚੇ ਬੋਲਣ ਨੂੰ ਹੱਕੀ ਬੋਲੂ ਕੋਈ ਚੀਜ਼ ਨਾ।
ਤੇ ਦੇਖ ਸਕਦੇ ਹੋ। ਹਟੇ ਆ ਮੱਝ ਨਾ ਇਧਰ ਨੂੰ ਆ ਜਾਵੇ। ਅੱਜ ਦੀ ਵੀ ਤਿੰਨ ਨਗ ਸੀ ਕਾਕੇ ਬਰਾਬਰ, ਦੋ ਤੋਕੜਾ ਗੱਭਣਾ ਚੈੱਕ ਪਾਸ ਆ, ਤੋਂ 7-7 ਕਿਲੋ ਦੋਵਾਂ ਥੱਲੇ ਆ।
ਆ ਮਾੜਾ ਬੋਲ ਬੋਲ ਸ਼ੋਰ ਦਾ ਯਾਰ।
ਇੱਕ ਆਹ। ਹਾਂ,
ਆ ਜੀ ਵੇਖੋ, ਮੁੰਡਾ ਹੈਗਾ, ਮੂੰਹ ਹੱਥ ਨਾਲ ਕਰ ਮੂੰਹ ਇੱਧਰ ਨੂੰ। ਤੇ 2 ਕਿੱਲੇ ਜ਼ਮੀਨ ਦੇ ਕੋਲੇ, ਕੋਠੀ ਪਾਈ ਦਾ ਭਰਾ ਜਈ ਹੈ।
ਠੀਕ ਹੈ ਜੀ, ਠੀਕ ਹੈ ਜੀ,
ਇਹਦੀ ਭਤੀਜੀ ਆਸਟ੍ਰੇਲੀਆ ਪੱਕੀ ਹੈ ਪੀਆਰ।
ਠੀਕ ਹੈ ਜੀ।
ਜਾਣੀ ਦੂਜੇ ਦੇ ਬਾਹਰ ਚੱਲਿਆ ਕੋਠੀ, ਇਹਨੂੰ ਕੋਠੀ ਛੱਡ ਦੇਣੀ ਉਹਨੇ।
ਸਾਕ ਕਰਾ ਦੇ ਉਹਨੂੰ ਕੋਈ। ਅੱਛਾ, ਠੀਕ ਆ,
ਤੇ ਯਾਰ ਜੇ ਕੋਈ ਰਿਸ਼ਤਾ ਹੋਵੇ ਤੇ ਕੁੜੀ ਭਾਵੇਂ ਜਾਣੀ ਮੈਂ ਕੋਲੋਂ ਖਰਚਾ ਕਰਨਾ, ਜਾਣੀ ਮੈਂ ਬਾਹਲਾ ਤਰੀਕਾ ਤੋਲਾ ਸੋਨੇ ਦਾ ਮੈਂ ਪਾ ਕੇ ਤੇ ਜਾਣੀ 10,000 ਦੇ ਕੱਪੜੇ, ਜਾਣੀ ਮੈਂ 80,000 ਲਾ ਦੂੰ ਕੋਲੋਂ ਕੱਲਾ, ਕਿ 16 ਤੋਲਾ, ਇੱਕ ਤੋਲਾ ਸੋਨੇ ਦਾ ਗਰੀਬ ਕੋਲੋਂ, ਤੇ ਜਾਣੀ ਬਾਕੀ ਕੱਪੜੇ ਮਹਿੰਗੇ, ਤੇ ਬਾਕੀ ਖਰਚ ਕਰੂੰਗਾ ਆਪੇ।
ਠੀਕ ਆ। ਹਾਂ, ਵਿਆਹ ਕੇ ਲਿਆਉਂਗਾ ਆਪ। ਠੀਕ ਆ। ਹੂੰ ਹੂੰ ਅੱਛਾ, ਠੀਕ ਆ, ਠੀਕ ਆ ਜੀ,
ਜੇ ਕਿਸੇ ਦੀ ਧੀ ਭੈਣ ਹੋਵੇ ਵਿਚਾਰੀ, ਕੋਈ ਛੱਡੀ ਛੜਾਈ ਜਾਂ ਕੋਈ ਕਿਵੇਂ ਉਹਦਾ ਰਿਸ਼ਤਾ ਕਰਨਾ ਹੋਵੇ, ਇਹਦਾ ਘਰ ਵਾਸਤਾ ਕਰਨਾ, ਕੋਈ ਜਵਾਕ ਵੀ ਨਾਲ ਹੈ, ਕੁੜੀ ਕੋਈ ਗੁੱਡੀ ਨਿੱਕੀ ਬੱਚਾ, ਉਹ ਵੀ ਲੈ ਲਾਂਗੇ ਅਸੀਂ, ਮੇਰੀ ਜ਼ਿੰਮੇਵਾਰੀ ਹੈ।
ਠੀਕ ਆ, ਠੀਕ ਆ। ਚਲੋ ਘਰ ਵਾਸਤਾ ਕਰਨਾ ਆਪਾਂ ਤਾਂ। ਠੀਕ ਆ ਜੀ, ਠੀਕ ਆ। ਨਹੀਂ ਪਤਾ ਜ਼ਿੰਮੇਵਾਰੀ ਤੇਰੀ। ਠੀਕ ਆ। ਲਓ ਦੋਸਤੋ, ਮੈਂ ਵੀਡੀਓ ਪਾਉਂਦਾ ਨਹੀਂ, ਇਹ ਬਾਈ ਨੇ ਚੱਲ ਗੱਲ ਕਰ ਲਈ ਬਾਈ ਦਾ, ਚਲੋ ਕਿਸੇ ਦਾ ਘਰ ਵਾਜੇ ਕੋਈ ਮਾੜੀ ਗੱਲ ਨਹੀਂ ਕਿ। ਠੀਕ ਆ, ਨਸ਼ੇ ਪੱਤੇ ਜ਼ਿੰਮੇਵਾਰੀ ਬਾਈ ਦੀ ਹੋਊਗੀ। ਠੀਕ ਆ, ਜੇ ਕੋਈ ਵੀਰ, ਹਾਂ
ਨਸ਼ਾ ਪਤਾ ਕਰੂ ਤੇ ਟਾਂਗ ਫਿਰ ਕੋ ਟਕਾ ਕੇ ਆਹੋ ਦੁੱਧ ਫਿਰ ਬਾਈ
ਠੀਕ ਆ, ਚਲੋ ਜੋ ਕਿਸੇ ਵੀਰ ਨੇ ਕੋਈ ਰਿਸ਼ਤੇ ਵਾਲਾ ਕੰਮ ਹੋ ਕੋਈ ਹੋਵੇ, ਕਿਤੇ ਭਲਾ ਹੋ ਜਾਵੇ, ਕੋਈ ਮਾੜੀ ਗੱਲ ਨਹੀਂ। ਦੁੱਧ ਚੈੱਕ ਕਰ 4.5 ਤੋਂ ਨੇੜੇ ਦੁੱਧ ਹੋਊਗਾ।
ਕਿੱਡੀ ਬਾਲਟੀ ਹੈ।
ਹਾਂ, ਬਾਲਟੀ ਦੋਸਤੋ 10 ਕਰਕੇ ਰੱਖੀ ਵੀ ਇਹਨਾਂ ਦੀ।
ਜੇ ਅਸੀਂ ਤਾਂ ਪਸ਼ੂ ਦਿੰਦੇ ਕਿਸੇ ਭੈਣ ਭਰਾ ਦਾ ਜਾਂ ਜਾ ਕੇ ਸਾਨੂੰ ਚੇਤੇ ਕਰੇ, ਯਾਦ ਕਰੇ।
ਠੀਕ ਆ ਜੀ। ਜੇ ਬਾਈ ਕੋਈ ਦੂਰੋਂ ਪਤਾ ਤਾਂ ਵੀਡੀਓ ਕਾਲ ਤੇ ਦੋ ਟਾਈਮ ਜ਼ਰੂਰ ਚੋਇਆ ਕਰੋ ਤੁਸੀਂ ਯਾਰ।
ਆਹ ਵੇਖ ਬਾਈ, ਹਾਂ,
ਹਾਂ, ਅੱਜ ਤਾਂ ਮੈਂ ਜਦ ਚੋਇਆ ਮੈਂ ਅੱਜ ਸੀਗਾ, ਮੇਰੇ ਕੋਲ ਟਾਈਮ ਸੀਗਾ, ਮੈਂ ਤੁਹਾਨੂੰ ਲਾਈਵ ਵਿੱਚ ਚਵਾਤੀ ਹੈਗੀ। ਪਰ ਜੇ ਕਦੇ ਪਹੁ ਲੈਂਦੇ, ਮੇਰੀ ਬੇਨਤੀ ਹੁੰਦੀ ਆ, ਦੋ ਟਾਈਮ ਜ਼ਰੂਰ ਚੋਇਆ ਕਰੋ। ਇੱਕ ਮੇਰੇ ਤਿੰਨ ਟਾਈਮ ਚੋਲਿਆ ਕਰੋ।
ਤਿੰਨ ਟਾਈਮ ਚੋ।
ਜਦੋਂ 40-45 ਹਜ਼ਾਰ ਦਾ ਪਸ਼ੂ ਲੈ ਸਕਦੇ ਆਂਗੇ ਤੇ ਫਿਰ ਆਪਾਂ ਨੂੰ ਚੋਣ ਚ ਵੀ ਕੀ ਹਰਜ ਅਗਲੇ ਦੇ ਘਰੇ।
ਹਾਂ, ਆਹ ਵੇਖ ਬਾਲਟੀ, ਬਾਲਟੀ ਵੇਖ ਮੈਂ ਕਿੱਡੀ ਥੱਲੋਂ ਬਾਲਟੀ, ਆਹ ਚੱਕ ਬਾਲਟੀ ਕਾਕਾ
ਆ ਤੁਸੀਂ, ਹਾਂ, ਆ ਤੁਸੀਂ ਸਾਰੀ ਦੀ ਬਾਲਟੀ ਵੇਖ ਲਓ ਦੋਸਤੋ, ਜਿਹਦੇ ਪਸੰਦ ਆਵੇ ਬਾਈ ਨਾਲ ਗੱਲਬਾਤ ਕਰ ਲਿਓ ਜੀ।
ਵਪਾਰਨ ਵਾਲੀ ਆ।
ਵੀਡੀਓ ਵੇਖਣ ਲਈ ਸਾਰੇ ਵੀਰਾਂ ਧੰਨਵਾਦ। ਅੱਜ ਤਿੰਨ ਲੱਖ ਸੀ ਕਾਕੇ ਤਿੰਨਾਂ ਪ੍ਰਪੋਜ਼ਲ ਤੁਹਾਨੂੰ ਲੈ ਤੀ ਹੈਗੀ। ਜੇ ਨਾ ਪਸੰਦ ਆਇਆ ਬਾਈ ਨਾਲ ਗੱਲਬਾਤ ਕਰ ਲਿਓ ਜੀ। ਧੰਨਵਾਦ ਸਾਰਿਆਂ ਦਾ ਜੀ।